ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਸੱਤੇ ਹੀ ਆ ਗਈਆਂ ਬਾਈ ਟੌਪ ਦੀਆਂ, ਸੀਮਨ ਲੈਣ ਦੇ ਆ ਮੰਨ ਲਓ ਵੀ ਜਮਾਂ ਕਾਬਲ ਹੀ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਜੀ, ਚੜ੍ਹਦੀ ਪੂਰਾ ਵਧੀਆ ਚੱਲਦਾ ਜੀ ਕੰਮ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ। ਰੇਟ ਫਿਰ ਅੱਗੇ ਵੀ ਜਾਇਜ਼ ਹੀ ਹੁੰਦੇ, ਰੇਟ ਅੱਜ ਵੀ ਜਾਇਜ਼ ਹੀ ਰਹਿਣਗੇ।
ਹਾਂਜੀ ਹਾਂਜੀ ਵੀਰੇ, ਬਿਲਕੁਲ ਜਾਇਜ਼ ਹੀ ਹੋਣਗੇ ਰੇਟ।
ਤੇ ਸੱਤ ਵੱਛੀਆਂ ਆ ਗਈਆਂ ਨਾ?
ਹਾਂਜੀ, ਸੱਤ ਵੱਛੀਆਂ ਜੀ, ਖੀਰੀਆਂ ਵੱਛੀਆਂ।
ਠੀਕ ਆ ਬਾਈ।
ਹਾਂਜੀ, ਨਾਮ ਹੈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ। ਹੂੰ
ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੁੰਨੇ ਕੇ ਜੀ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਠੀਕ ਆ ਬਾਈ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਆਫਰ ਬਾਈ ਅੱਜ ਫਿਰ ਕੀ ਰਹੂ?
ਆਫਰ ਵੀਰੇ, ਜੇ ਕੋਈ ਸਾਰੀਆਂ ਵੱਛੀਆਂ ਇਕੱਠੀਆਂ ਲੈਂਦਾ ਤਾਂ ਸਾਰੇ ਪੰਜਾਬ ਦਾ ਕਿਰਾਇਆ ਫ੍ਰੀ ਆ।
ਹੂੰ
ਜੇ ਕੋਈ ਚਾਰ ਵੱਛੀਆਂ ਵੀ ਲੈਂਦਾ ਤਾਂ ਵੀ ਪੰਜਾਬ ਦਾ ਕਿਰਾਇਆ ਫ੍ਰੀ।
ਠੀਕ ਆ। ਹੂੰ ਠੀਕ ਆ ਬਾਈ।
ਹਾਂਜੀ, ਮੁੱਲ ਆਪਣੇ ਵੀਡੀਓ 'ਚ ਹੀ ਰਹਿਣ ਵਾਲੇ ਆ, ਮੁੱਲ ਜਮਾਂ ਜਾਇਜ਼ ਹੀ ਹੋਣਗੇ, ਖਿੱਚ ਕੇ ਵਾਲੇ ਮੁੱਲ ਹੋਣਗੇ।
ਤੇ ਮੁੱਲ ਵੀ ਬਸ ਐਂ ਲਾ ਲਓ ਦੇਣ ਲੈਣੀ ਹੋਊ।
ਹਾਂਜੀ,
ਠੀਕ ਹੈ ਬਾਈ। ਪਹਿਲੇ ਨੰਬਰ ਤੇ ਜਿਹੜਾ ਬਾਈ ਕੁਲਵਿੰਦਰ ਬੱਚਾ ਦੇਖ ਰਹੇ ਆ, ਕਿੰਨੀ ਉਮਰ ਦਾ ਆ ਗਿਆ?
ਇਹ ਵੀਰੇ ਸੱਤ ਮਹੀਨੇ ਉਮਰ ਆ।
ਠੀਕ ਆ, ਸੱਤ ਮਹੀਨੇ ਉਮਰ ਆ।
ਹਾਂਜੀ,
ਥਣ ਬਾਈ ਚੈੱਕ ਕਰਵਾਣਾ, ਚਾਰ ਥਣ ਮਿਲਣਗੇ, ਗੁਲਾਬੀ ਥਣ ਆ, ਬਹੁਤ ਚੰਗਾ ਥਣ ਲੱਗੇ।
ਥਣ ਗੁਲਾਬੀ ਆ, ਦੇਖੋ ਚਾਰ ਫੋੜ ਛਾਂ ਕਿਸੇ ਦੇ ਵੀ ਨਹੀਂ ਹੋਊਗੀ ਵੀਰੇ, ਚਾਰ ਚਾਰ ਹੀ ਥਣ ਹੋਣਗੇ ਸਾਰਿਆਂ ਦੇ।
ਠੀਕ ਹੈ ਬਾਈ, ਚਾਰ ਚਾਰ ਹੀ ਥਣ ਮਿਲਣਗੇ ਬਾਈ, ਕਿਸੇ ਤੇ ਕੋਈ ਤੁਹਾਨੂੰ ਫੋੜ ਸਾਂਗ ਨਹੀਂ ਮਿਲਣੀ। ਪਲਿਆ ਸਮਾਂ ਦੇਖੋ ਬੱਚਾ ਕਿੰਨਾ ਚੰਗਾ ਹਨਾ।
ਹਾਂਜੀ ਹਾਂਜੀ,
ਬਰੀਡ ਆ ਗਈ ਬਾਈ ਇੱਕ ਨੰਬਰ, ਸਾਈਨਿੰਗ ਸੂਨਿੰਗ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਇਹ ਇਹ ਨਾ ਖੁੱਲੀਆਂ ਆਈਆਂ ਕਰਕੇ ਰੱਸੇ ਦੀ ਥੋੜੀ ਔਲ ਮੰਨਦੀ।
ਪ੍ਰਿੰਟ ਦੇਖੋ ਯਾਰ ਪਹਿਲਾਂ ਤਾਂ ਬੱਚੇ ਦਾ।
ਹਾਂ, ਪ੍ਰਿੰਟ ਪ੍ਰੁੰਟ ਪੂਰਾ ਫੁੱਲ ਵਧੀਆ।
ਹੂੰ ਰੱਸੇ ਦੀ ਥੋੜੀ ਜਿਹੀ। ਸਹੀ ਗੱਲ ਆ ਬਾਈ।
ਹਾਂਜੀ, ਵੇਖੋ ਬੋਦੀ ਬਾਦੀ ਦੇਖੋ ਵੱਛੀ ਦੀ।
ਖੜਨੀ ਖੜਨੀ ਦੇਖੋ, ਕਿਆ ਬਾਤ ਆ।
ਹਾਂ, ਪਿੰਕ ਨੋਜ਼ ਆ
ਕੁਲਵਿੰਦਰ ਬਾਈ, ਕਿੰਨਾ ਕੁ ਟਾਈਮ ਮੰਨ ਕੇ ਚੱਲੋ ਵੀ ਸਾਂਭ ਕੇ ਟੀਕਾ ਲੈਣ ਦੇ ਕਾਬਲ ਵੀ?
ਵੀਰੇ, ਅਗਲੇ ਦੀ ਸੰਭਾਈ ਦੇ ਸਿਰ ਤੇ ਆ। ਠੀਕ ਆ, ਚੰਗੀ ਸੰਭਾਈ ਹੋ ਜੇ ਤਾਂ ਬਹੁਤ ਛੇਤੀ ਟੀਕਾ ਲੈਣ ਵਾਲੀ, ਕਿਉਂ ਗਰੋਥ ਬਹੁਤ ਆ ਵੱਛੀ ਦੀ।
ਹੂੰ ਸਹੀ ਗੱਲ ਆ ਹਨਾ, ਗਰੋਥ ਬਹੁਤ ਆ, ਥਣ ਚਾਰ ਆ, ਕਿਆ ਬਾਤ,
ਹਾਂਜੀ ਹਾਂ, ਬਾਕੀ ਖੜਨੀ ਖੁੜਨੀ ਚੈੱਕ ਕਰੋ ਬੱਚੀ ਦੀ, ਪੂਰੀ ਫੁੱਲ ਵਧੀਆ ਸਟ੍ਰੇਟਨੈਸ ਆ ਜਿਹੜੀ, ਲੈਗ ਸਕੋਰ ਬਹੁਤ ਜ਼ਿਆਦਾ ਚੰਗਾ ਵੱਛੀ ਦਾ।
ਸਹੀ ਗੱਲ ਆ ਬਾਈ।
ਹਾਂਜੀ, ਜਮਾਂ ਗੋਲ ਕਰਨਾ ਪਾਨ ਦੇ ਪੱਤੇ ਵਰਗਾ।
ਬੱਚੇ ਦਾ ਕੰਨ ਦੇਖੋ ਯਾਰ ਪਹਿਲਾਂ ਤਾਂ, ਛੋਟਾ ਛੋਟਾ ਕੰਨ ਆ, ਸਹੀ ਗੱਲ ਆ, ਗੋਲ ਕੰਨ ਆ ਗਿਆ। ਪਲੀ ਵੀ ਦੇਖੋ ਬੱਚੇ, ਬਾਕੀ ਗੁਲਾਬੀ ਆ ਗਈ ਬੂਥੇ ਦੀ।
ਹਾਂਜੀ,
ਤੇ ਕੁਲਵਿੰਦਰ ਬਾਈ ਇਹਦਾ ਮੁੱਲ ਕੀ ਰਹੂਗਾ?
ਮੁੱਲ ਵੀਰੇ ਜੇ ਤਾਂ ਕੋਈ ਇਕੱਠੀਆਂ ਲੈ ਲੂਗਾ, ਜਿਵੇਂ ਹੁਣ ਆ ਚਾਰ ਵੱਛੀਆਂ, ਠੀਕ ਆ, ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਦੇਵਾਂਗੇ।
ਹੂੰ
ਜੇ ਕੋਈ ਕੱਲੀ ਕੱਲੀ ਲੈਂਦਾ ਫਿਰ ਉਹ ਹਿਸਾਬ ਨਾਲ ਹੋ ਜੂ, ਇਹਦਾ ਕੱਲੀ ਦਾ ਸਤਾਰਾਂ ਹਜ਼ਾਰ ਰੁਪਏ।
ਠੀਕ ਹੈ ਬਾਈ। ਠੀਕ ਹੈ ਬਾਈ। ਜੇ ਤਾਂ ਬਾਈ ਕਹਿੰਦਾ ਲਊਗਾ ਕੋਈ ਕੱਲੀ ਕੱਲੀ, ਫੇਰ ਤਾਂ ਮੁੱਲ ਹੋਊਗਾ ਬਾਈ ਉਹ ਜਿਹਾ, ਤੇ ਜੇ ਕੋਈ ਦੜਾ ਇਕੱਠਾ ਲੈਂਦਾ ਜਾਂ ਚਾਰ ਇਕੱਠੀਆਂ ਲੈਂਦਾ, ਫੇਰ ਆਪਾਂ ਮੁੱਲ ਪੰਦਰਾਂ ਦੇ ਹਿਸਾਬ ਨਾਲ ਕਰਦੇ ਹਾਂ ਕਿ ਨਹੀਂ ਬਾਈ?
ਹਾਂਜੀ ਹਾਂਜੀ,
ਹੂੰ ਤੇ ਅੱਗੇ ਬਾਈ ਕੁਲਵਿੰਦਰ ਦੋ ਨੰਬਰ, ਪਹਿਲਾਂ ਆਪਾਂ ਥਣ ਚੈੱਕ ਕਰਵਾ ਦਈਏ ਇਹਨਾਂ ਦੇ।
ਲੈ ਥਣ ਚੈੱਕ ਕਰੋ ਬਾਈ, ਚਾਰ ਥਣ, ਬਾਕੀ ਪ੍ਰਿੰਟ ਬਹੁਤ ਚੰਗੇ ਐ, ਐਚ ਐਫ ਦੇ ਨਗੀਨੇ ਹੀ ਆ ਗਏ ਸਾਰੇ ਬਾਈ ਕੋਲੇ।
ਥਣ ਚਾਰ ਚਾਰ ਹੀ ਮਿਲਣਗੇ। ਬਿਲਕੁਲ ਬਾਈ, ਸਾਰੇ ਪੂਰੀ ਚਮਕ ਦਮਕ ਵਾਲੇ ਬੱਚੇ ਆ।
ਹੂੰ, ਸਹੀ ਗੱਲ ਆ। ਫੇਸ ਵਗੈਰਾ ਬੱਚੇ ਦਾ ਚੈੱਕ ਕਰੋ ਬਾਈ, ਬੱਚਾ ਲੰਮਾ ਲੰਮਾ ਦੇਖੋ ਕਿੰਨਾ ਗਾ ਕਿ ਨਹੀਂ ਬਾਈ।
ਹਾਂਜੀ, ਪੂਰੀ ਗਰੋਥ ਵਾਲੇ ਬੱਚੇ।
ਲੰਬਾਈ ਚੜਾਈ ਜੇ ਗੱਲ ਕਰੀਏ, ਲੈਂਥ ਵਗੈਰਾ, ਲੈਗ ਸਕੋਰ, ਸਾਰੀਆਂ ਚੀਜ਼ਾਂ ਪੂਰੀਆਂ ਕਿ ਨਹੀਂ ਬਾਈ।
ਫੇਸ ਕੁਆਲਿਟੀ
ਲੈ ਕੰਨ ਦੇਖੋ ਯਾਰ ਪਹਿਲਾਂ ਤਾਂ, ਫੇਸ ਵਗੈਰਾ ਨਾ ਬਹੁਤ ਚੰਗਾ ਆ ਗਿਆ, ਪ੍ਰਿੰਟ ਬਹੁਤ ਚੰਗੇ ਆ ਗਏ, ਥਣ ਚਾਰ ਹੀ ਮਿਲਣਗੇ ਤੁਹਾਨੂੰ, ਕੋਈ ਫੋੜ ਸਾਂਗ ਨਹੀਂ ਮਿਲਣੀ।
ਬਿਲਕੁਲ ਜੀ।
ਤੇ ਬਾਈ ਕੁਲਵਿੰਦਰ ਇਹਦਾ ਮੁੱਲ, ਇਹਦਾ ਵੀ ਪੰਦਰਾਂ ਹੀ ਆ ਹਨਾ
ਹਾਂਜੀ, ਇਹਦਾ ਵੀ ਪੰਦਰਾਂ ਹੀ ਹੈ ਜੀ ਦੜੇ ਦੇ ਹਿਸਾਬ ਨਾਲ।
ਬਾਈ?
ਕੱਲੀ ਲੈ ਲੂ ਤਾਂ ਵੀ ਪੰਦਰਾਂ ਦੀ ਕੋਈ ਦੇ ਦਾਂ।
ਆਹ ਬੱਚੇ ਤਾਂ ਐ ਲੱਗਦਾ ਕੁਲਵਿੰਦਰ ਜਿਵੇਂ ਇੱਕੋ ਜਿਹੇ ਹੁੰਦੇ ਆ ਹਨਾ।
ਇਹ ਸੇਮ ਏਜ ਹੀ ਆ ਬਾਈ ਜੀ ਇਹਨਾਂ ਦੀ, ਬਸ ਥੋੜਾ ਜਿਹਾ ਕਹਾਣੇ ਪੰਦਰਾਂ ਵੀਹ ਦਿਨ ਦਾ ਹੀ ਫਰਕ ਆ ਬਸ।
ਹੂੰ, ਸਹੀ ਗੱਲ ਆ, ਇੱਕੋ ਜਿਹੇ ਆ ਗਏ। ਤੇ ਇੱਕ ਤੁਹਾਨੂੰ ਬਾਈ ਤਿੰਨ ਨੰਬਰ ਤੇ ਬੱਚਾ ਦਿਖਾਉਣਾ ਆ, ਪਹਿਲਾਂ ਤਾਂ ਥਣ ਚੈੱਕ ਕਰਵਾਉਣਾ ਤੁਹਾਨੂੰ।
ਹਾਂਜੀ,
ਲੈ ਗੁਲਾਬੀ ਆ ਗਿਆ ਥਣ, ਝੋਲੀ ਗੱਬਣਾ ਨਾਲ ਦੀ, ਉਮਰ ਹਜੇ ਕੁਛ ਨਹੀਂ।
ਗੁਲਾਬੀ ਥਣ।
ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਅੱਠ ਮਹੀਨੇ ਆ ਜੀ ਬਸ ਉਮਰ।
ਅੱਠ ਮਹੀਨੇ, ਅੱਠ ਮਹੀਨੇ ਉਮਰ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂਜੀ,
ਥੋੜਾ ਜਿਹਾ ਨਾ ਰੱਸੇ ਦਾ ਕਰਕੇ ਬਾਈ ਐਂ ਜੇ ਕਰਦੀਆਂ।
ਇਹ ਬਾਈ ਖੁੱਲੀਆਂ ਆਈਆਂ ਬੱਚੀਆਂ ਫਾਰਮ ਚੋਂ, ਤਾਂ ਕਰਕੇ ਥੋੜੇ ਹੋਰ ਮੰਨਦੀਆਂ।
ਹੂੰ, ਫੁੱਲੀਆਂ ਆਈਆਂ ਕਰਕੇ ਥੋੜਾ ਜਿਹਾ ਤਾਂ ਐਂ ਕਰਦੀਆਂ ਬਾਈ।
ਦੇਖੋ
ਨਹੀਂ ਬਾਈ ਕਹਿੰਦਾ ਕੋਈ ਚੱਕਰ ਨਹੀਂ।
ਐ ਪਲੇ ਸਮੇਂ ਵੇ ਜਾਨਵਰ ਪੂਰੇ।
ਹੂੰ, ਕੁਆਲਿਟੀ ਦੇਖੋ, ਕੰਨ ਦੇਖੋ ਛੋਟਾ ਛੋਟਾ ਪੂਰੀ।
ਦੇਖੋ। ਹਾਂਜੀ
ਜੇ ਗੱਲ ਕਰੀਏ ਨਾ ਮਸਤੀ ਕਰਦੇ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਿਲਕੁਲ।
ਜੇ ਜਾਨ ਆ ਜਾਂ ਜ਼ੋਰ ਆ ਫੇਰ ਹੀ ਬਾਈ ਐਂ ਕਰਦੀਆਂ, ਜੇ ਕੁਛ ਵੀ ਨਾ ਹੋਵੇ ਵਿੱਚ ਫਿਰ ਕਿੱਥੋਂ।
ਆ ਚੜਾਈ ਚੜੂਈ ਦੇਖੋ ਬਾਈ, ਠੀਕ ਆ, ਪਲੀ ਸਮੀ ਵੀ ਬੱਚੀ ਆ ਪੂਰੀ, ਐ ਨਹੀਂ ਹੈਗੀ ਵੀ ਲਿੱਸੀ ਹੋਊ ਕਿਸੇ ਪਾਸੇ।
ਲੈ ਦੇਖੋ ਚੜਾਈ। ਹੂੰ, ਪਿੱਛੇ ਤੋਂ ਚੜਾਈ ਦੇਖੋ ਯਾਰ, ਬਾਹਲੀ ਕਮਾਲ ਆ ਗਈ। ਬਾਕੀ ਡੱਬ ਡੁੱਬ ਪ੍ਰਿੰਟ ਪ੍ਰਿੰਟ ਨਾ ਦੇਖੋ, ਬੜਾ ਕਮਾਲ ਆ ਗਿਆ ਬਾਈ ਬੱਚੇ ਦਾ। ਸਰੀਰਾਂ 'ਚ ਜ਼ੋਰ ਆ ਬਈ, ਐ ਮੰਨ ਲਓ ਮਾੜੇ ਬੰਦੇ ਦਾ ਸਾਹਮਣ ਵਾਲੇ ਨਹੀਂ ਕਿ ਨਹੀਂ ਬਾਈ?
ਨਹੀਂ ਜੀ ਨਹੀਂ, ਚੰਗੀ ਫੀਡ ਤੇ ਪਲੇ ਹੋਏ ਬੱਚੇ ਆ।
ਹੂੰ, ਸਹੀ ਗੱਲ ਆ, ਚੰਗੀ ਫੀਡ ਵਗੈਰਾ ਤੇ ਪਲੇ ਆ। ਥੋੜਾ ਜਿਹਾ ਰੱਸੇ ਦਾ ਜ਼ਰੂਰ ਮੰਨਦੀ ਆ ਕਿਉਂਕਿ ਬਾਈ ਕਹਿੰਦਾ ਖੁੱਲੀਆਂ ਆਈਆਂ। ਤੇ ਬਾਈ ਕੁਲਵਿੰਦਰ ਇਹ ਵੀ ਪੰਦਰਾਂ ਦੇ ਹਿਸਾਬ ਨਾਲ ਦੇ ਦੇਣੀ ਆ ਹਨਾ।
ਇਹ ਦੜੇ ਦੇ ਵਿੱਚ ਬਾਈ ਜੀ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਤੇ ਮੈਂ ਕੱਲੀ ਦਾ ਸੋਲਾਂ ਹਜ਼ਾਰ।
ਚੱਕੋ ਬਾਈ, ਕੱਲੀ ਦਾ ਸੋਲਾਂ, ਦੜੇ 'ਚ ਪੰਦਰਾਂ ਹਜ਼ਾਰ ਦੀ ਇਹ ਦੇ ਦੇਣੀ ਆ। ਤੇ ਅੱਗੇ ਆ ਗਈ ਚਾਰ ਨੰਬਰ ਬੱਚਾ,
ਹਾਂਜੀ
ਇਹ ਵੀ ਤੁਹਾਨੂੰ ਦਿਖਾਉਣੇ ਆ ਬਾਈ। ਤੁਹਾਨੂੰ ਪ੍ਰਿੰਟ, ਜਾਤ, ਕੁਆਲਿਟੀ, ਰੇਟ ਸਾਰਾ ਕੁਝ ਐ ਮੰਨ ਲਓ ਵੀ ਜਾਇਜ਼ ਮਿਲੂਗਾ ਨਹੀਂ ਬਾਈ?
ਬਿਲਕੁਲ।
ਇਹਨੂੰ ਦੇਖੋ ਬਾਈ, ਪਤਲਾ ਜਿਹਾ ਸਰੀਰ ਆ ਗਿਆ ਕਰਮ ਵਾਲੀ ਦਾ, ਜੇ ਗੱਲ ਕਰੀਏ ਪਤਲੇ ਅੰਗ ਦੀ।
ਪਤਲੀ ਚਮੜੀ ਆ ਬਿਲਕੁਲ, ਦੇਖੋ ਕਾਗਜ਼ ਵਰਗੀ।
ਲੈ ਹੱਥ ਨਾਲ ਫੜੀ ਜਾਂਦੀ ਆ, ਰੁੱਗ ਪੈਂਦਾ ਬਈ ਜੇ ਗੱਲ ਕਰੀਏ ਨਾ।
ਹਾਂਜੀ ਹਾਂ,
ਲੱਥਾਂ ਥਾਣ ਕਿਆ ਬਾਤ ਆ ਬਾਈ, ਬਹੁਤ ਚੰਗਾ ਥਾਣਾ, ਪੂਰੀ ਵਿੱਥੀ ਦੇ ਥਾਣਾ ਆਏ ਵੇ, ਬਹੁਤ ਚੰਗੇ ਥਾਣਾ, ਕੋਈ ਫੋਟ ਵੀ।
ਚਾਰ ਹੀ ਥਣ ਮਿਲਣਗੇ। ਮਦਰ ਮਿਲਕ ਬਹੁਤ ਚੰਗੇ ਆ ਜੀ ਬੱਚੀਆਂ ਦੇ, ਆਪਾਂ ਫਾਰਮ ਦੀ ਵੀਡੀਓ ਵੀ ਦਿਖਾ ਦਿਆਂਗੇ।
ਠੀਕ ਆ ਬਾਈ, ਕਹਿੰਦਾ ਫਾਰਮ ਦੀ ਵੀਡੀਓ ਵੀ ਦਿਖਾ ਦਿਆਂਗੇ ਬਾਈ, ਮਦਰ ਮਿਲਕ ਵੀ ਚੰਗੇ ਆ।
ਹਾਂਜੀ ਹਾਂਜੀ
ਤੇ ਬਾਈ ਕਿੰਨੇ ਕਾ ਦੱਸੋਗੇ ਐ ਕਿ ਦੱਸ ਦੇਣੀ?
ਬਈ, ਇਹਨਾਂ ਦੇ ਮਦਰ ਮਿਲਕ ਹੈਗੇ ਪੈਂਤੀ ਲੀਟਰ ਤੱਕ ਦੇ ਮਦਰ ਮਿਲਕ ਹੈਗੇ ਆ, ਪਲੱਸ ਵਾਲੇ ਵੀ ਹੈਗੇ ਆ, ਠੀਕ ਆ।
ਠੀਕ ਆ।
ਪਰ ਆਪਾਂ ਅਗਲੇ ਦੀ ਕਹਿੰਦਾ ਸੇਵਾ ਦੇ ਨਾਲ ਦੁੱਧ ਦੇਣਾ ਬੱਚੀਆਂ ਨੇ, ਠੀਕ ਆ ਜੀ।
ਹੂੰ,
ਹੁਣ ਜੇ ਲਿਜਾ ਕੇ ਅਗਲਾ ਸੁੱਕੀ ਤੂੜੀ ਤੇ ਬੰਨ ਲੂ ਤਾਂ ਆਪਾਂ ਕਹਿ ਨਹੀਂ ਸਕਦੇ, ਠੀਕ ਆ।
ਸਹੀ ਗੱਲ ਆ ਬਾਈ,
ਸੇਵਾ ਹੋਵੇ, ਬੱਚ- ਬੱਚੀਆਂ ਆਪੇ ਹੀ ਦੱਸਣਗੀਆਂ ਜਿੱਦੇ ਤਿਆਰ ਹੋਣ।
ਕਿਆ ਬਾਤ ਆ। ਤੇ ਬਾਈ ਕੁਲਵਿੰਦਰ ਇਹ ਚਾਰੇ ਬੱਚਿਆਂ ਦਾ ਕਿਰਾਇਆ ਵੀ ਬਾਈ ਕਹਿੰਦਾ ਫ੍ਰੀ ਆ ਜੇ ਲੈਂਦਾ।
ਕਿਰਾਇਆ ਬਾਈ ਜੀ ਹਾਂ ਫ੍ਰੀ ਪੂਰੇ ਪੰਜਾਬ ਦਾ।
ਹੂੰ, ਪੂਰੇ ਪੰਜਾਬ ਦਾ ਚਾਰਾਂ ਮਗਰ ਵੀ ਫ੍ਰੀ ਆ ਤੇ ਸੱਤਾਂ ਮਗਰ ਵੀ ਫ੍ਰੀ ਹੋਈ ਆ ਕਿ ਨਹੀਂ ਬਾਈ?
ਹਾਂ ਹਾਂਜੀ ਹਾਂਜੀ
ਤੇ ਅੱਗੇ ਬਾਈ ਕੁਲਵਿੰਦਰ ਆ ਗਿਆ ਪੰਜ ਨੰਬਰ ਬੱਚਾ, ਇਹ ਤਾਂ ਆ ਗਏ ਟੀਕੇ ਦੇ ਜਮਾ ਕਾਬਲੀ ਹਨਾ, ਗੁਲਾਬੀ ਬੂਥ ਆ, ਫੇਸ ਵਗੈਰਾ ਚੈੱਕ ਕਰੋ।
ਬਿਲਕੁਲ ਜੀ। ਇਹ ਤਿਆਰ ਹੀ ਆ ਬਸ, ਇਹ ਥੋੜੀ ਸੇਵਾ ਕਰਨ ਦੀ ਕੋਈ ਲੋੜ ਆ ਬਸ।
ਰੰਗ ਦੇਖੋ ਯਾਰ ਪਹਿਲਾਂ ਤਾਂ ਬੱਚੇ ਦਾ ਹਨਾ, ਕਿਆ ਬਾਤ ਆ। ਲੈ ਬਾਈ ਫੇਸ ਵਗੈਰਾ ਚੈੱਕ ਕਰੋ ਯਾਰ, ਬਹੁਤ ਪਿਆਰਾ ਫੇਸ ਆ ਗਿਆ।
ਪਿੰਕ ਨੋਜ਼ ਆ ਬਾਈ ਜੀ। ਹਾਂ, ਗੁਲਾਬੀ ਥਣ ਹੋਣਗੇ ਸਰ।
ਹੂੰ, ਸਹੀ ਗੱਲ ਆ ਬਾਈ। ਗੁਲਾਬੀ ਥਣ ਹੋਣਗੇ ਬਾਈ, ਤੁਹਾਨੂੰ ਥਣ ਵੀ ਆਪਾਂ ਚੈੱਕ ਕਰਾਣੇ ਆ। ਬਾਕੀ ਬਰੀਡ ਦੇਖੋ ਬੱਚੇ ਦੀ ਯਾਰ ਪਹਿਲਾਂ ਤਾਂ ਤੁਸੀਂ, ਥਣ ਚਾਰ ਗੁਲਾਬੀ ਥਣ, ਬਹੁਤ ਚੰਗਾ ਥਣ ਲੱਗਿਆ ਵਾ ਕਿ ਨਹੀਂ ਬਾਈ ਕੁਲਵਿੰਦਰ?
ਹਾਂਜੀ ਹਾਂਜੀ।
ਬਾਕੀ ਟੀਕਾ ਲੈਣ ਦੇ ਕਾਬਲ ਹੀ ਆ, ਥੋੜੀ ਜਿਹੀ ਸਮਾਈ ਭਾਲਦੀ ਆ।
ਕਾਬਲੀ ਆ ਬਾਈ, ਥੋੜੀ ਸੰਭਾਈ ਕਰਕੇ ਵੱਛੀ ਤਿਆਰ ਹੀ ਆ, ਜਾਣੀ ਗਰੋਥ ਬਹੁਤ ਆ ਵੱਛੀ ਦੀ।
ਹੂੰ, ਸਹੀ ਗੱਲ ਆ।
ਹਾਂਜੀ
ਗਰੋਥ ਵਗੈਰਾ ਚੈੱਕ ਕਰੋ। ਬਾਕੀ ਐਂ ਲਾ ਲਓ ਵੀ ਆਉਣ ਵਾਲੇ ਸਮੇਂ 'ਚ ਗੱਲਾਂ ਕਰਾਉਣੀਆਂ ਬੱਚਿਆਂ ਨੇ ਕਿ ਨਹੀਂ ਬਾਈ, ਸਮਾਈ ਦੇ ਸਿਰ ਤੇ।
ਬਿਲਕੁਲ ਬਾਈ, ਬਰੀਡ ਪੂਰੀ ਫੁੱਲ। ਹਾਂਜੀ
ਜੇ ਨਾ ਸਮਾਈ ਹੋਊਗੀ ਤਾਂ ਬਾਈ ਆਪਾਂ ਨੂੰ ਪਤਾ ਕਿ ਨਹੀਂ।
ਹਾਂਜੀ ਬਾਈ, ਗਰੋਥ ਵਾਲੀਆਂ ਵੱਛੀਆਂ ਕੋਈ ਐ ਨਹੀਂ ਹੈਗਾ ਛੋਟੀਆਂ ਨਹੀਂ ਹੈਗੀਆਂ।
ਹੂੰ, ਤੇ ਬਾਈ ਕੁਲਵਿੰਦਰ ਇਹ ਜਿਹੜੇ ਤਿੰਨੇ ਵੱਡੇ ਬੱਚੇ ਆ ਗਏ, ਇਹਨਾਂ ਦਾ ਮੁੱਲ ਕੀ ਰਹੂ? ਇਹਦਾ ਮੁੱਲ ਕੀ ਰਹੂ ਹੁਣ?
ਇਹਦਾ ਵੀਰੇ ਆਪਣਾ ਜਾਇਜ਼ ਮੁੱਲ ਹੀ ਹੋਊਗਾ, ਆਪਣਾ ਸਤਾਰਾਂ ਹਜ਼ਾਰ ਰੁਪਈਆ ਇਹਦਾ।
ਸਤਾਰਾਂ ਹਜ਼ਾਰ।
ਹਾਂਜੀ
ਚੱਕੋ ਬਾਈ, ਸਤਾਰਾਂ ਹਜ਼ਾਰ ਦੀ ਦੇਣੀ ਆ। ਕੋਈ ਬਾਈ ਨੇ ਪੱਚੀ ਨਹੀਂ ਮੁੱਲ ਕਰਿਆ, ਕੋਈ ਵੀਹ ਨਹੀਂ ਕਰਿਆ, ਸਤਾਰਾਂ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਅੱਗੇ ਆ ਗਿਆ ਬਾਈ ਛੇ ਨੰਬਰ ਬੱਚਾ, ਇਹ ਆਪਾਂ ਦਿਖਾਉਣਾ ਤੁਹਾਨੂੰ। ਜਮਾ ਐ ਲਾ ਲਓ ਫਿੱਟ ਸਰੀਰ ਆ, ਅਸਲ ਵਿੱਚ ਆਪਾਂ ਜੀ ਕਹਿ ਦਈਏ ਨਾ ਘੋੜੀਆਂ 'ਚ ਗਿਣਿਆ ਜਾਂਦਾ ਜਿਹਨੂੰ, ਉਹ ਸਰੀਰ ਆ ਗਿਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਜਮਾ ਡਾਇਮੰਡ ਪੀਸ ਆ ਬਿਲਕੁਲ।
ਕਿਆ ਬਾਤ ਆ। ਲੈ ਤੇਰਾਂ ਮਹੀਨੇ ਉਮਰ, ਫੇਸ ਦੇਖੋ, ਬੋਦੀ ਦੇਖੋ, ਬੜੀ ਕਮਾਲ ਆ।
ਤੇਰਾਂ ਮਹੀਨੇ ਉਮਰ ਆ ਵੱਛੀ ਦੀ, ਬਿਲਕੁਲ ਤਿਆਰ ਆ ਬਾਈ ਜੀ, ਟੀਕਾ ਦੇਖੋ।
ਚਮਕ ਚਮਕ ਨਾ ਬੱਚੇ ਦੇ ਗੱਲ ਕਰੀਏ ਫੁੱਲ ਆ ਗਈ, ਟੀਕਾ ਲੈਣ ਦੇ ਜਮਾ ਕਾਬਲ।
ਹਾਂਜੀ ਹਾਂਜੀ।
ਇਹਦਾ ਸਰੀਰ ਹੀ ਪਤਲਾ, ਮੰਨ ਕੇ ਚੱਲੋ ਵੀ ਇਹ ਆਏ ਨਹੀਂ ਹੈਗੀ ਲਿੱਸੀ ਆ ਕਿ ਨਹੀਂ ਬਾਈ?
ਨਹੀਂ ਬਈ, ਛਾਂਟਵੇਂ ਸਰੀਰ ਦੀ ਆ, ਪੂਰੀ ਪਲੀ ਸੰਭੀ ਵੀ ਆ ਵੱਛੀ, ਐ ਨਹੀਂ ਢਿੱਡਲ ਜੀ ਨਹੀਂ ਗੀ ਇਹ।
ਹੂੰ, ਬਾਕੀ ਥਣ ਆਪਾਂ ਤੁਹਾਨੂੰ ਨੇੜਿਓਂ ਚੈੱਕ ਕਰਵਾਉਂਦੇ ਆ ਬਾਈ।
ਹਾਂਜੀ। ਥਣ ਗੁਲਾਬੀ ਥਣ ਹੋਣਗੇ।
ਥਣ ਗੁਲਾਬੀ, ਚਾਰ ਥਣ, ਦੂਜੀ ਫੋੜ ਸਾਂ ਕੋਈ ਨਹੀਂ। ਲੈ ਚੱਲ ਬਾਈ ਇਹਨੂੰ।
ਹਾਂ
ਬਾਕੀ ਰੰਗ ਰੂਪ ਬਾਈ ਬਹੁਤ ਚੰਗੇ ਆ ਗਏ, ਟੀਕਾ ਲੈਣ ਦੇ ਆ ਤਾਂ ਜਮਾ ਐ ਮੰਨ ਲਓ ਤਿੰਨੇ ਕਾਬਲੀ ਆ, ਲੈ ਹੀ ਲੈਣਾ ਇਹਨਾਂ ਨੇ ਤਾਂ ਟੀਕਾ।
ਹਾਂਜੀ
ਬਸ ਥੋੜੀ ਛੋਟੀ ਸਮਾਈ ਦੇ ਹਿਸਾਬ ਨਾਲ ਕਿ ਨਹੀਂ ਬਾਈ, ਵੀ ਕਹੀ ਛੋਟੀ ਸਮਾਈ ਆ, ਕਿਵੇਂ ਦੀ ਤੁਸੀਂ ਚੀਜ਼ ਪਾਉਣੇ ਉਹਨਾਂ ਨੂੰ।
ਬਿਲਕੁਲ।
ਤੇ ਅੱਗੇ ਬਾਈ ਕੁਲਵਿੰਦਰ ਲਾਸਟ ਤੇ ਇਹਦਾ ਮੁੱਲ, ਹਾਂ
ਇਹਦਾ ਰੇਟ ਇਹਦਾ ਰੇਟ ਵੀਰੇ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ ਰੁਪਇਆ ਮੁੱਲ।
ਹਾਂ, ਜੇ ਕੋਈ ਕੱਲੀ ਲੈਂਦਾ ਤਾਂ, ਜੇ ਕੋਈ ਤਿੰਨੇ ਇਕੱਠੀਆਂ ਲੈ ਲੂਗਾ ਤਾਂ ਰੇਟ ਹੋ ਜਾਗਾ।
ਠੀਕ ਆ। ਲੈ ਬਾਈ ਦੇਖੋ, ਨਾ ਤਾਂ ਤੀਹ ਆ, ਨਾ ਅਠਾਈ ਆ, ਨਾ ਸਤਾਈ ਆ, ਪੱਚੀ ਹਜ਼ਾਰ ਦੀ ਦੇ ਦੇਣੀ ਆ ਬਾਈ ਕਹਿੰਦਾ।
ਹਾਂਜੀ।
ਅੱਗੇ ਬਾਈ ਲਾਸਟ ਤੇ ਦਿਖਾਉਣਾ ਤੁਹਾਨੂੰ ਇੱਕ ਨਗੀਨਾ, ਇਹ ਵੀ ਡਾਇਮੰਡ ਪੀਸ ਆ, ਟੀਕਾ ਲੈਣ ਦੇ ਕਾਬਲ। ਕਿੰਨੀ ਉਮਰ ਦਾ ਆ ਗਿਆ ਬਾਈ ਬੱਚਾ ਇਹ?
ਇਹ ਵੀ ਬਾਈ ਤੇਰਾਂ ਮਹੀਨੇ ਉਮਰ ਆ।
ਠੀਕ ਆ, ਦੰਦੋਂ ਖੀਰੀ ਆ ਗਈ ਹੈ ਨਾ।
ਆ ਦੰਦ ਆਪਾਂ ਦਿਖਾ ਵੀ ਦਿੰਨੇ ਆ ਬਾਕੀ।
ਦੰਦ ਬਾਈ ਕਹਿੰਦਾ ਦਿਖਾ ਦਿੰਦੇ ਆ ਬਾਈ, ਕੱਦ ਕਾਠ ਦੇਖੋ।
ਹਾਂ, ਪੂਰੀ ਹਾਈਟ ਲੈਂਥ ਵਾਲੀ ਵੱਛੀ ਆ, ਪੂਰੀ ਸੰਭੀ ਪਲੀ ਵੀ।
ਹੂੰ, ਹਾਈਟ ਦੇਖੋ, ਮੈਂ ਕਹਿਣਾ ਜਿੱਡੀ ਜਿੱਡਾ ਇਹਦਾ ਕੱਦ ਆ ਬਾਈ ਕੁਲਵਿੰਦਰ, ਏਡੀਆਂ ਦਾ ਸੂਪ ਆਉਂਦੀਆਂ ਹਨਾ।
ਦੇਖੋ ਖੜਨੀ ਖੁੜਨੀ ਚੈੱਕ। ਹਾਂਜੀ ਹਾਂ, ਇਹ ਖੀਰੀ ਵੱਛੀ ਆ ਹਜੇ ਬਈ ਦੰਦਾਂ ਦੇ ਵਿੱਚ, ਦੰਦ ਵੀ ਦਿਖਾ ਦਿਓ।
ਹੂੰ, ਖੀਰੀ ਲੈ, ਦੰਦ ਵੀ ਆਪਾਂ ਦਿਖਾਉਣੇ ਆ ਬਾਈ, ਇੱਕ ਮਿੰਟ।
ਲੈ ਲੈ
ਲੈ ਬਾਈ ਜਮਾ ਕੱਚੀ ਖੀਰੀ ਆ, ਪਿਓਰ, ਨਿੱਕੇ ਨਿੱਕੇ ਦੰਦ ਪਏ ਆ, ਬੱਚਿਆਂ ਵਾਲੇ ਦੰਦ।
ਗੁਲਾਬੀ ਥਾਣਾ ਵੀਰੇ, ਥਣ ਵੀ ਦਿਖਾ ਦਿਓ, ਗੁਲਾਬੀ ਥਾਣਾ ਬਿਲਕੁਲ ਪੂਰੀ ਗੈਪ।
ਹੂੰ, ਗੁਲਾਬੀ ਥਾਣਾ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਬਹੁਤ ਸੋਹਣਾ ਥਾਣਾ, ਜਿਹਨੂੰ ਆਪਾਂ ਕਹਦੇ ਲੈ ਇੱਕ ਨੰਬਰ ਥਾਣਾ ਬਾਈ।
ਲੈ ਦੇਖੋ,
ਫੋੜ ਸੰਗ ਤਾਂ ਤੁਹਾਨੂੰ ਐ ਮੰਨ ਲਓ ਜਦੋਂ ਵੀ ਆ ਜਾਓਗੇ ਕਿਸੇ ਵੀ ਬੱਚੇ ਦੇ ਮਿਲਣੇ ਨਹੀਂ।
ਫੋੜ ਛਾਂਗ ਬਈ ਕਿਸੇ ਦੇ ਵੀ ਨਹੀਂ ਮਿਲਣੀ ਜੀ ਫੋੜ ਛਾਂਗ।
ਬਾਕੀ ਪ੍ਰਿੰਟ, ਰੰਗ ਰੂਪ, ਸੁਨੱਖ ਬਣਾ ਨਾ ਗੱਲ ਕਰੀਏ ਬੱਸੀ ਚ ਫੁੱਲ ਆ ਗਿਆ, ਹੱਡਾਂ ਪੈਰਾਂ ਦੀ ਖੁੱਲੀ ਆ ਗਈ ਬਾਈ।
ਹਾਂਜੀ ਹਾਂਜੀ ਬਿਲਕੁਲ।
ਐ ਮੰਨ ਲਓ ਜਿਵੇਂ ਚਾਰੂ ਬਣੂਗੀ, ਵਧੀਆ ਬਣੂਗੀ ਕਿ ਨਹੀਂ ਬਾਈ?
ਹਾਂਜੀ ਹਾਂਜੀ, ਸਟ੍ਰੇਟ ਹੱਡੀ ਦੀ ਆ ਬਿਲਕੁਲ।
ਹੂੰ, ਸਹੀ ਗੱਲ ਆ। ਬਾਕੀ ਮਦਰ ਮਿਲਕ ਵੀ ਬਾਈ ਨੇ ਇਹਨਾਂ ਦੇ ਚੰਗੇ ਦੱਸੇ ਹੈਗੇ, ਬਾਕੀ ਅਗਲੇ ਦੀ ਸੇਵਾ ਸੰਭਾਲ ਕਿ ਨਹੀਂ ਬਾਈ ਕੁਲਵਿੰਦਰ?
ਬਿਲਕੁਲ ਜੀ ਬਿਲਕੁਲ।
ਜਿਹੋ ਜਿਹਾ ਪਾਵਾਂਗੇ ਉਹ ਜਿਹਾ ਤਿਆਰ ਹੋਣਗੀਆਂ। ਤੇ ਹੁਣ ਹਾਈਟ ਦੇਖੋ, ਅਜੇ ਦੰਦੋਂ ਖੀਰੀ ਬੱਚੀ ਆ ਜਿਵੇਂ ਇਹ।
ਤੇ ਖੀਰੀ ਨੇ ਮੰਨ ਲਓ ਵੀ ਸੂ ਪੈਣਾ ਹੈਗਾ ਬੱਚੀ ਨੂੰ।
ਸੂ ਪੈਣਾ, ਸਹੀ ਗੱਲ ਆ। ਤੇ ਇਹਦਾ ਮੁੱਲ ਦੱਸ ਬਾਈ ਫਿਰ।
ਇਹਦਾ ਮੁੱਲ ਵੀਰੇ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ।
ਹਾਂਜੀ ਹਾਂ।
ਚੱਕੋ ਬਾਈ, ਲਾਸਟ ਵਾਲੇ ਬੱਚੇ ਦਾ ਤੀਹ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦੇਣੀ ਆ।
ਆ ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਤੀਹ ਹਜ਼ਾਰ ਰੁਪਈਆ ਬੱਚੀ ਦਾ। ਹਾਂਜੀ ਹਾਂ।
ਜੇ ਕੋਈ ਸਾਰੇ ਮੰਨ ਕੇ ਚਲੋ ਦੜਾ ਸੱਤੇ ਦੀਆਂ ਸੱਤੇ ਇਕੱਠੀਆਂ ਲੈਂਦੀਆਂ ਲੈਂਦਾ ਕੋਈ ਵੀਰ, ਸਾਰੇ ਪੰਜਾਬ ਦਾ ਕਿਰਾਇਆ ਫ੍ਰੀ ਆ, ਜਿੱਥੋਂ ਤੱਕ ਮਰਜ਼ੀ ਡਿਲੀਵਰੀ ਕਰਾ ਲਿਓ, ਕਿ ਨਹੀਂ ਬਾਈ?
ਜੇ ਕੋਈ ਸੱਤੇ ਇਕੱਠੀਆਂ ਲੈਂਦਾ ਤਾਂ ਫਿਰ ਇਹਨਾਂ ਦੇ ਆਪਾਂ ਰੇਟ 'ਚ ਵੀ ਡਿਸਕਾਊਂਟ ਕਰ ਦਿਆਂਗੇ, ਕੋਈ ਗੱਲ ਨਹੀਂ।
ਹੂੰ ਠੀਕ ਆ। ਜੇ ਕੋਈ ਬਾਈ ਕਹਿੰਦਾ ਸੱਤੇ ਇਕੱਠੀਆਂ ਲੈਣਾ ਚਾਹੁੰਦਾ ਤਾਂ ਆਪਾਂ ਇਹਨਾਂ 'ਚ ਕੋਈ ਡਿਸਕਾਊਂਟ ਹੋਰ ਦੇ ਦਾਂਗੇ, ਹੋਰ ਦੱਸੋ, ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਸੱਤ, ਸੱਤੇ ਹੀ ਦਿਖਾ ਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।